ਬਾਬਾ ਨਾਨਕ ਵਿਖੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੋਸਾਇਟੀ ਨੇ ਕੀਤਾ ਹੜ੍ਹ ਨਾਲ ਪ੍ਰਭਾਵਿਤ ਪਿੰਡਾਂ ਦਾ ਦੌਰਾ। ਆਗੂ ਗੁਰਪ੍ਰੀਤ ਸਿੰਘ ਨੇ ਕਿਹਾ ਕਿ ਲੋਕ ਸੁੱਕਾ ਰਾਸ਼ਨ ਲਿਆਉਣ ਦੀ ਬਜਾਏ ਪਾਣੀ ਘਟਣ ਤੋਂ ਬਾਅਦ ਹੜ੍ਹ ਪੀੜਤਾਂ ਦੀ ਮਦਦ ਕਰਨ। ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਰਮੇਸ਼ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਤੋਂ ਸਾਡੀ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਜਿਹੜੀ ਡਿਊਟੀ ਲਾਈ ਹੈ ਸੇਵਾ ਤੇ, ਉਸ ਪਰਿਵਾਰ ਵੱਲੋਂ ਅੱਜ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਪਿਛਲੇ ਆਪਾਂ ਪੰਦਰਾਂ ਸੋਲਾਂ ਦਿਨਾਂ ਤੋਂ ਦੇਖ ਰਹੇ ਹਾਂ ਕਿਵੇਂ ਹੜ੍ਹਾਂ ਦੀ ਸਥਿਤੀ ਬਣੀ ਗਈ ਪਹਿਲਾਂ, ਫਿਰ ਅੱਜ ਕੱਲ੍ਹ ਕਰਦੇ ਕਰਦੇ ਡੈਮਾਂ ਦੇ ਜਿਹੜੇ ਗੇਟ ਖੋਲ੍ਹ ਦਿੱਤੇ ਗਏ, ਪਾਣੀ ਕਿਵੇਂ ਲੋਕਾਂ ਦੇ ਘਰਾਂ 'ਚ ਆ ਵੜਿਆ, ਕਿੱਦਾਂ ਲੋਕਾਂ ਨੇ ਕੋਠਿਆਂ ਤੇ ਚੜ੍ਹ ਚੜ੍ਹ ਜਾਨਾਂ ਬਚਾਈਆਂ, ਕਿਵੇਂ ਜਾਨਵਰ ਰੁੜ ਗਏ। ਮਤਲਬ ਇਹ ਸਾਰਾ ਕੁਝ ਦੇਖਦੇ ਹਾਂ ਟੀਵੀ ਦੇ ਉੱਤੇ, ਇਹ ਮੰਜ਼ਰ ਘਰੇ ਬੈਠੇ ਹੀ ਰੂਹ ਕੰਬਦੀ ਹੈ ਸਾਰਿਆਂ ਦੀ। ਔਰ ਸਾਨੂੰ ਵੀ ਬੜੀ ਇਸ ਚੀਜ਼ ਦੀ ਖਿੱਚ ਸੀ ਵੀ ਅਸੀਂ ਕਦੋਂ ਉੱਥੇ ਜਾਈਏ, ਪਰ ਪਿਛਲੇ ਚਾਰ ਪੰਜ ਦਿਨਾਂ ਤੋਂ ਲਗਾਤਾਰ ਅਸੀਂ ਆਉਣਾ ਚਾਹੁੰਦੇ ਸੀ। ਸਾਡੇ ਪਿੱਛੇ ਪਰਿਵਾਰ ਦੇ ਵਿੱਚ ਬਜ਼ੁਰਗ, ਸਾਡਾ ਕਰੀਬ ਇੱਕ ਹਜ਼ਾਰ ਪਰਿਵਾਰ ਦਾ ਮੈਂਬਰ ਆ, ਕਿਸੇ ਦੀ ਡੈਥ ਹੋ ਗਈ, ਕਿਸੇ ਦਾ ਕਿਵੇਂ ਹੋ ਗਿਆ, ਨਹੀਂ ਆ ਸਕੇ। ਤੇ ਅੱਜ ਅਸੀਂ ਇੱਥੇ ਪਹੁੰਚੇ ਸੀ ਵੀ ਅਸੀਂ ਜਾ ਕੇ ਦੇਖੀਏ ਵੀ ਉੱਥੇ ਜ਼ਰੂਰਤਾਂ ਕਿਸ ਤਰ੍ਹਾਂ ਦੀਆਂ ਵਾ, ਕਿਉਂਕਿ ਜਿੱਥੇ ਵੀ ਫੋਨ ਕਰਦੇ ਸਾਡੇ ਸੇਵਾਦਾਰ ਆ, ਵਲੰਟੀਅਰ ਵੀਰ ਆ, ਤਾਂ ਉਹ ਦੱਸਦੇ ਸੀ ਵੀ ਰਾਸ਼ਨ ਬਹੁਤ ਜ਼ਿਆਦਾ ਆ ਗਿਆ, ਫੂਡ ਇੰਨਾ ਜ਼ਿਆਦਾ ਆਇਆ ਹੋਇਆ ਵੀ ਲੋਕ ਹੱਥ ਜੋੜਦੇ ਆ ਵੀ ਬਸ ਕਰੋ, ਹੋਰ ਨਾ ਦਿਓ। ਪਸ਼ੂਆਂ ਦਾ ਚਾਰਾ ਵੀ ਬਹੁਤ ਸਾਰੀ, ਦਵਾਈਆਂ, ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਸੈਲੀਬ੍ਰਿਟੀ ਸਾਡੇ ਭਰਾ ਦਿਨ ਰਾਤ ਇੱਕ ਕਰਤਾ। ਪੰਜਾਬੀਆਂ ਨੇ ਤਾਂ ਕਮਾਲ ਇਸ ਤਰ੍ਹਾਂ ਦੀ ਕਰਤੀ ਵੀ ਜਿੱਥੇ ਜਿੱਥੇ ਪੰਜਾਬੀ ਬੈਠਾ ਪੂਰੇ ਭਾਰਤ 'ਚ, ਯੂਪੀ ਤੋਂ, ਹਜੂਰ ਸਾਹਿਬ ਤੋਂ, ਹਮ- ਹਰਿਆਣੇ ਤੋਂ ਟਰਾਲੀਆਂ ਦੀਆਂ ਟਰਾਲੀਆਂ ਆਈ ਜਾਂਦੀਆਂ ਰਾਸ਼ਨ ਦੀਆਂ ਭਰ ਭਰ ਕੇ। ਔਰ ਪਰ ਇੱਥੇ ਆ ਕੇ ਜੋ ਅਸੀਂ ਗਰਾਊਂਡ ਤੇ ਦੇਖਿਆ ਵੀ ਅੱਜ ਪਾਣੀ ਭਰਿਆ ਹੋਇਆ ਖੇਤਾਂ ਦੇ ਵਿੱਚ, ਫਸਲਾਂ ਡੁੱਬ ਗਈਆਂ, ਅੱਠ ਅੱਠ ਦਸ ਦਸ ਫੁੱਟ ਪਾਣੀ ਵਗ ਗਿਆ, ਘਰਾਂ 'ਚ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਵੜ ਗਿਆ, ਘਰਾਂ ਦੇ ਵਿੱਚ ਪਈ ਕਣਕ, ਸਬਜ਼ੀਆਂ ਸੁਬਜ਼ੀਆਂ, ਦਾਲਾਂ ਦੂਲਾਂ, ਜੋ ਮਾੜਾ ਮੋਟਾ ਸੀ, ਲੀੜਾ ਕੱਪੜਾ, ਰਜਾਈਆਂ, ਬਿਸਤਰੇ, ਸਭ ਕੁਝ ਭਿੱਜ ਗਿਆ, ਖਰਾਬ ਹੋ ਗਿਆ। ਅੱਜ ਜੇ ਆਪਾਂ ਰਾਸ਼ਨ ਦੀ ਮਦਦ ਕਰਤੀ ਉਹ ਬਹੁਤ ਆ, ਪਰ ਹੁਣ ਲੋੜ ਆ ਜਿਹੜੀ ਇਹਨਾਂ ਨੂੰ ਅੱਜ ਤੋਂ ਪੰਦਰਾਂ ਤੋਂ ਵੀਹ ਦਿਨਾਂ ਬਾਅਦ ਸ਼ੁਰੂ ਹੋਣੀ ਆ। ਅਸਲ 'ਚ ਅਸਲ 'ਚ ਲੜਾਈ ਤਾਂ ਹੁਣ ਸ਼ੁਰੂ ਹੋਣੀ ਆ ਜਦੋਂ ਇਹ ਪਾਣੀ ਘਟਣਾ, ਇਹਦੇ ਵਿੱਚ ਜੀ ਜੰਤੂ ਇੰਨਾ ਮਰ ਗਿਆ, ਉਹਨਾਂ ਦੀ ਸਮੈਲ ਆਉਣੀ, ਉਹਨਾਂ ਨੂੰ ਦਫਨਾਉਣਾ, ਦੱਬਣਾ, ਔਰ ਜਿਹੜੀਆਂ ਬਿਮਾਰੀਆਂ ਫੈਲਣੀਆਂ ਉਹਨਾਂ ਨੂੰ ਬਚਾਉਣਾ, ਔਰ ਉਸ ਤੋਂ ਬਾਅਦ ਇਹਨਾਂ ਖੇਤਾਂ ਨੂੰ ਦੁਬਾਰਾ ਬੀਜਣ ਯੋਗ ਕਰਨਾ, ਵਾਹੁਣਾ, ਪੱਧਰ ਕਰਨਾ। ਪਿੱਛੇ ਹੁਣ ਅਸੀਂ ਖੜੇ ਹਾਂ ਜਿੱਥੇ ਕੋਰੀਡੋਰ ਦੇ ਉੱਪਰ ਖੜੇ ਹਾਂ, ਬਿਲਕੁਲ ਡੇਰਾ ਬਾਬਾ ਨਾਨਕ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿੱਥੇ ਬਾਬੇ ਨਾਨਕ ਨੇ ਖੇਤੀ ਕੀਤੀ ਹੈ, ਉਸ ਧਰਤੀ ਤੇ ਖੜੇ ਹਾਂ। ਤੇ ਇੱਥੇ ਧੁੱਸੀ ਬੰਨ੍ਹ ਦੋ ਥਾਵਾਂ ਤੇ ਟੁੱਟਿਆ ਔਰ ਸਾਰੇ ਪਾਸੇ ਜਲ ਹੀ ਜਲ ਹੋ ਗਿਆ।
ਇਹ ਜਲ ਜਦੋਂ ਘਟਣਾ ਤਾਂ ਥੱਲਿਓਂ ਫਸਲਾਂ ਜਿਹੜੀਆਂ ਮਰ ਚੁੱਕੀਆਂ, ਉਹਦੀ ਜਿਹੜੀ ਬਰਬਾਦੀ ਆ ਉਹ ਸਾਨੂੰ ਦਿਖਣ ਲੱਗਣੀ ਆ। ਫਿਰ ਜਿਹੜਾ ਪਾਣੀ ਦੇ ਨਾਲ ਨਾਲ ਮਿੱਟੀ ਆਈ ਆ, ਇੰਨੀ ਜ਼ਿਆਦਾ ਰੇਤਾ ਆਈ ਆ, ਉਹ ਸਾਰੀ ਸਾਫ਼ ਕਰਨ ਦੀ ਲੋੜ ਆ। ਜਿੱਥੇ ਕਿਸਾਨਾਂ ਨਾਲ ਖੜਨ ਦੀ ਲੋੜ ਆ, ਜਿੱਥੇ ਪਿੰਡਾਂ 'ਚੋਂ ਅਸੀਂ ਹਰ ਪਿੰਡ 'ਚ ਲੱਗੇ ਹੋਏ ਆ, ਪਿੰਡੋਂ ਪਿੰਡੀ ਕਣਕ ਇਕੱਠੀ ਕਰੀ ਜਾਂਦੇ ਆ, ਦਸਵੰਧ ਇਕੱਠਾ ਕਰੀ ਜਾਂਦੇ ਆ, ਐਨ ਆਰ I ਭੈਣ ਭਰਾ ਦੇ ਪਿੰਡਾਂ 'ਚ ਸੇਵਾ ਭੇਜੀ ਜਾਂਦੇ ਆ ਤੇ ਟਰਾਲੀਆਂ ਭਰ ਭਰ ਲਈ ਆਉਂਦੇ ਆ। ਹੱਥ ਜੋੜ ਕੇ ਬੇਨਤੀ ਆ, ਜੇ ਤੁਸੀਂ ਸੇਵਾ ਕਰਨੀ ਆ ਥੋੜਾ ਜਿਹਾ ਰੁਕ ਜਾਓ, ਰੁਕ ਕੇ ਦੇਖੋ ਜਿਹੜੀ ਜ਼ਰੂਰਤ ਆ, ਪਹਿਲਾਂ ਆ ਕੇ ਵਾਚ ਕਰਕੇ ਜਾਓ। ਇੱਕ ਇੱਕ ਪਿੰਡ ਵੀ ਆਪਾਂ ਸਾਰੇ ਅਡਾਪਟ ਕਰ ਲਈਏ ਨਾ, ਜਿਹੜੀਆਂ ਵੱਡੀਆਂ ਸੰਸਥਾਵਾਂ, ਜਾਂ ਜਿਵੇਂ ਇੱਕ ਪਿੰਡ ਆ ਮੰਨ ਲਓ ਆਪਣਾ ਮਾਲਵੇ 'ਚ ਜਾਂ ਦੁਆਬੇ 'ਚ, ਉਹ ਇੱਕ ਪਿੰਡ ਇਕੱਠਾ ਹੋ ਕੇ ਇੱਥੋਂ ਦਾ ਇੱਕ ਪਿੰਡ ਆ ਕੇ ਸਾਂਭ ਲੈਣ ਤੇ ਉੱਥੋਂ ਜਿਹੜੀ ਕਣਕ ਇਕੱਠੀ ਹੁੰਦੀ ਆ ਉਹ ਬੀ ਵਾਸਤੇ ਵਰਤੀ ਜਾਵੇ, ਔਰ ਜਿਹੜਾ ਪੈਸਾ ਇਕੱਠਾ ਹੁੰਦਾ ਉਹ ਡੀਜ਼ਲ ਟਰਾਲੀਆਂ ਟਰੈਕਟਰਾਂ ਨੂੰ ਇੱਥੇ ਲਿਆਓ, ਇਹਨਾਂ ਦੇ ਨਾਲ ਆਪਾਂ ਖੇਤੀ ਜਿਹੜੀ ਕਰਦੇ ਆ ਵੀਰ, ਉਹਨਾਂ ਦੀ ਜ਼ਮੀਨਾਂ ਪੱਧਰ ਕਰਾ ਕੇ ਉਹਨੂੰ ਬਿਜਾਈ ਕਰਾਈਏ। ਔਰ ਜਿਹੜਾ ਮਜ਼ਦੂਰ ਆ, ਮਜ਼ਦੂਰ ਦਾ ਇੱਕ ਇੱਕ ਕੋਠਾ ਵਿਚਾਰੇ ਉਹਦੇ 'ਚ ਹੀ ਰਹਿੰਦੇ ਸੀ, ਉਹ ਡਿੱਗ ਪਿਆ, ਉਹ ਕੋਠੇ 'ਚ ਤੇੜਾਂ ਆ ਗਈਆਂ, ਉਹਨੂੰ ਆਪਾਂ ਰਿਪੇਅਰ ਕਰਾਈਏ। ਆਪਣੇ ਪਿੰਡ 'ਚੋਂ ਇਲਾਕੇ 'ਚੋਂ ਮਜ਼ਦੂਰ ਭਰਾ ਲਿਆਈਏ ਪੰਜ ਸੱਤ ਨਾਲ, ਦੋ ਚਾਰ ਮਿਸਤਰੀ ਪੰਜ ਲਿਆਈਏ ਨਾਲ, ਆਪਾਂ ਸੀਮੈਂਟ ਰੇਤਾ ਬਜਰੀ ਲਿਆ ਕੇ ਉਹ ਘਰ ਦੀਆਂ ਤੇੜਾਂ ਭਰੀਏ, ਉਹ ਟੁੱਟੇ ਹੋਏ ਚੁੱਲ੍ਹਿਆਂ ਨੂੰ ਦੁਬਾਰਾ ਰਿਪੇਅਰ ਕਰ ਦਈਏ। ਉਹ ਘਰਾਂ ਦੇ ਵਿੱਚ ਜਿੱਥੇ ਪਾਣੀ ਵੜ ਗਿਆ ਉੱਥੇ ਚੁੱਲ੍ਹਿਆਂ ਦੇ ਵਿੱਚ ਅੱਗ ਵਗਦੀ ਕਰ ਦਈਏ। ਇਹ ਅਸਲ 'ਚ ਜ਼ਰੂਰਤ ਜਿਹੜਾ ਅਸੀਂ ਜੇ ਇਦਾਂ ਹੀ ਟਰਾਲੀਆਂ ਭਰ ਭਰ ਲਈ ਆਉਂਦੇ ਆ ਤੇ ਇੱਥੇ ਕੁਝ ਜਿਹੜੇ ਮੌਕਾ ਪ੍ਰਸਤ ਲੋਕ ਆ ਫਿਰ ਉਹ ਇਹਦਾ ਮੌਕਾ ਜਿਹੜਾ ਉਹ ਫਾਇਦਾ ਲੈ ਰਹੇ ਨੇ। ਫੀਡ ਦੀਆਂ ਲੋਕ ਟਰਾਲੀਆਂ ਭਰ ਭਰ ਲਿਆਉਂਦੇ ਆ, ਪਸ਼ੂਆਂ ਦਾ ਚਾਰਾ ਮੰਨ ਲਓ ਖਲ, ਉਹ ਇੱਕ ਜਿਹੜਾ ਸਹੀ ਬੰਦਾ ਜਿਹਦੇ ਘਰੇ ਦਸ ਪਸ਼ੂ ਬੰਨੇ ਆ, ਇਕੱਲੀ ਤੂੜੀ ਤੇ ਪਾਲੀ ਜਾਂਦਾ ਉਹਨਾਂ ਨੂੰ, ਉਹਦਾ ਹੱਥ ਉਦੋਂ ਤਾਂ ਹੱਥ ਵੀ ਨਹੀਂ ਅੱਡਣਾ ਆਉਂਦਾ, ਉਹ ਤਾਂ ਐਂ ਵੀ ਨਹੀਂ ਕਰ ਸਕਦਾ ਕਿਸੇ ਮੂਹਰੇ, ਉਹਦੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ। ਤੇ ਇੱਕ ਜਿਹਦੇ ਘਰੇ ਇੱਕ ਵੀ ਪਸ਼ੂ ਨਹੀਂ, ਉਹ ਦਸ ਦਸ ਬੋਰੀਆਂ ਮੋਢਿਆਂ ਤੇ ਇੱਧਰੋਂ ਚੱਕ ਉੱਧਰ ਸਿੱਟਿਆ ਹੁੰਦਾ, ਇੱਧਰੋਂ ਚੱਕ ਕੇ ਉੱਧਰ ਸਿੱਟਿਆ ਹੁੰਦਾ, ਤੇ ਉਹ ਮੁੜ ਕੇ ਦੋ ਦੋ ਸੌ ਤਿੰਨ ਤਿੰਨ ਸੌ ਦੀਆਂ ਬੋਰੀਆਂ ਉਹਨਾਂ ਨੂੰ ਵੇਚਦਾ ਜਿਨ੍ਹਾਂ ਦੇ ਜ਼ਮੀਰ ਜਿਉਂਦੀ ਆ ਹਜੇ, ਉਹ ਦੋ ਢਾਈ ਸੌ ਦੀ ਮੁੱਲ ਹੀ ਲੈ ਲੈਂਦੇ ਆ, ਪਰ ਉਹਨਾਂ ਤੋਂ ਹੱਥ ਨਹੀਂ ਅੱਡ ਹੋ ਰਿਹਾ। ਇਸ ਕਰਕੇ ਅਸੀਂ ਗਰਾਊਂਡ ਲੈਵਲ ਤੇ ਲੋਕਾਂ ਦੇ ਘਰਾਂ 'ਚ ਜਾਈਏ, ਨੋਟ ਕਰੀਏ, ਦੇਖੀਏ, ਇੱਕ ਲਿਸਟ ਬਣਾਈਏ ਕਿਹੜੀ ਕਿਹੜੀ ਕਿਵੇਂ ਕਿਵੇਂ ਜ਼ਰੂਰਤ ਆ, ਉਵੇਂ ਉਵੇਂ ਆਪਾਂ ਉਹਨਾਂ ਦੀ ਮਦਦ ਕਰੀਏ। ਇਹ ਸਭ ਤੋਂ ਵੱਡੀ ਜ਼ਰੂਰਤ ਆ ਜੀ। ਮੈਂ ਹੱਥ ਜੋੜ ਕੇ ਪੰਜਾਬ ਵਾਲਿਆਂ ਨੂੰ ਬੇਨਤੀ ਕਰਦਾ ਵੀ ਭਰਾਵੋ ਤੇ ਭੈਣੋ, ਜੇ ਮਦਦ ਕਰਨੀ ਆ ਤਾਂ ਸਾਨੂੰ ਆਪਣਾ ਸਮਝ ਕੇ, ਆਪਦਾ ਘਰ ਸਮਝ ਕੇ, ਆਪਦੇ ਖੇਤ ਸਮਝ ਕੇ, ਆਪਦੇ ਮਜ਼ਦੂਰ ਭਰਾ ਸਮਝ ਕੇ ਇਹਨਾਂ ਦੇ ਨਾਲ ਖੜਨ ਦੀ ਲੋੜ ਆ, ਨਾ ਕਿ ਆਪਾਂ ਆਈਏ ਆ ਕੇ ਰਾਸ਼ਨ ਸਿੱਟ ਜਾਈਏ। ਆ ਤੁਸੀਂ ਦੇਖੋ ਇੱਥੇ ਰਸਤੇ 'ਚ ਕਿੰਨੇ ਕਣਕ ਦੀਆਂ ਬੋਰੀਆਂ ਗਲੀਆਂ ਪਈਆਂ ਸਿੱਟੀਆਂ ਹੋਈਆਂ, ਗਲ ਗਈ ਕਣਕ, ਕਿਉਂਕਿ ਚੱਕ ਹੀ ਨਹੀਂ ਹੋਈ ਲੋਕਾਂ ਤੋਂ। ਰਾਸ਼ਨ ਸੜਕਾਂ ਤੇ ਸੁੱਟਿਆ ਪਿਆ, ਸਾਈਡਾਂ ਤੇ ਲਿਫਾਫੇ ਪਾਟ ਕੇ, ਲੀੜਾ ਕੱਪੜਾ ਐ ਸੁੱਟਿਆ ਪਿਆ, ਜਿੰਨਾ ਕੁ ਚੱਕ ਹੋਇਆ ਚੱਕ ਕੇ ਲੈ ਗਏ, ਜਿਹੜਾ ਮਤਲਬ ਸਿੱਟਿਆ ਗਿਆ, ਉੱਥੇ ਰੁਲ ਗਿਆ। ਇਸ ਕਰਕੇ ਆਪਾਂ ਇਸ ਚੀਜ਼ ਦਾ ਧਿਆਨ ਦਈਏ ਜੀ। ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਸਾਰੇ ਭੈਣਾਂ ਭਰਾਵਾਂ ਦਾ ਜਿਨ੍ਹਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਤਾ, ਦਿਖਾਤਾ ਵੀ ਅਸੀਂ ਭਗਤ ਪੂਰਨ ਸਿੰਘ ਜੀ ਦੇ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਹਾਂ, ਅਸੀਂ ਅਹਿਮਦ ਸ਼ਾਹ ਅਬਦਾਲੀ ਵਰਗੇ ਉਹਨਾਂ ਮੁਗਲਾਂ ਦੇ ਨਾਲ ਟੱਕਰ ਲੈਣ ਵਾਲੇ ਮਝੈਲਾਂ ਦੇ ਨਾਲ ਖੜੇ ਆ। ਤੇ ਮਝੈਲਾਂ ਨੇ ਵੀ, ਮਝੈਲ ਮਾਝੇ ਨੇ ਵੀ ਸਾਬਤ ਕਰਤਾ ਵੀ ਅੱਧੇ ਵੱਢੇ ਹੋਏ ਵੀ ਹੱਸੀ ਜਾਂਦੇ ਆ, ਪਾਣੀ 'ਚ ਡੁੱਬੇ ਹੋਏ ਵੀ ਟਿੱਚਰਾਂ ਕਰੀ ਜਾਂਦੇ ਆ, ਹੱਸੀ ਖੇਡੀ ਜਾਂਦੇ ਆ। ਆਪਦਾ ਘਰ ਡੁੱਬ ਗਿਆ, ਦੂਜੇ ਦੇ ਘਰ ਵਿੱਚ ਜਾ ਕੇ ਉਹਦੇ ਘਰ ਦੀ ਛੱਤ ਨੂੰ ਠੀਕ ਕਰਨ ਲੱਗੇ ਹੋਏ ਆ। ਤੇ ਇਹ ਆ ਸਾਡੇ ਗੁਰੂਆਂ ਦੀ ਇਹ ਬਖਸ਼ੀ ਹੋਈ ਦ੍ਰਿੜਤਾ, ਕਿਰਪਾ, ਤੇ ਇਹ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਕਿਰਪਾ ਬਣਾਈ ਰੱਖਣ ਤੇ ਜਿਹੜੇ ਇਹ ਹਾਲਾਤ ਬਣੇ ਆ ਇਹਨਾਂ ਨੂੰ ਜਲਦੀ ਜਲਦੀ ਗੁਰੂ ਸਾਹਿਬ ਕਿਰਪਾ ਕਰਨ, ਠੀਕ ਹੋਣ, ਅੱਗੋਂ ਮੀਂਹ ਨਾ ਪਵੇ। ਅਰਦਾਸ ਕਰੀਏ ਸਾਰੇ, ਪਿੱਛੋਂ ਜਿਹੜਾ ਪਾਣੀ ਆਇਆ ਉਹ ਨਾ ਆਵੇ, ਗਾਂਹ ਤੋਂ ਲੋੜ ਨਾ ਪਵੇ। ਸਰਕਾਰਾਂ ਨੂੰ ਬੇਨਤੀ ਆ ਵੀ ਵੀਰ ਬਣ ਕੇ ਹੱਥ ਜੋੜ ਕੇ ਜੇ ਅਸੀਂ ਤੁਹਾਨੂੰ ਚੁਣਦੇ ਆ ਨਾ, ਤਾਂ ਤੁਸੀਂ ਥੋੜਾ ਜਿਹਾ ਇਨਸਾਨ ਬਣ ਕੇ ਇਨਸਾਨੀਅਤ ਦਾ ਪਹਿਰਾ ਦਿਓ। ਇਹ ਬੰਨ ਐਸੇ ਹਰ ਵਾਰ ਕਿਵੇਂ ਟੁੱਟ ਜਾਂਦੇ ਆ? ਤੇ ਆਪਣੇ ਤੁਹਾਡੇ ਸਾਰਿਆਂ ਦੇ ਬੱਚੇ ਤਾਂ ਬੈਠੇ ਚੰਡੀਗੜ੍ਹ ਜਾਂ ਦਿੱਲੀ ਆ, ਤੇ ਇੱਥੇ ਜਿਹੜੇ ਲੋਕ ਬੈਠੇ ਇਹ ਤੁਹਾਡੇ ਵੋਟਰ ਨੇ ਭਾਈ, ਇਹਨਾਂ ਦਾ ਵੀ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।